ਹਾਂ।
ਉਸ ਤੋਂ ਬਾਅਦ ਅ, ਜੇ ਕੋਈ ਵੀ ਸ਼ੱਕੀ ਗੱਡੀ ਜਾਂ ਕੋਈ ਐਸੀ ਅ, ਕਿਆ ਕਹਿੰਦੇ ਅ, ਲੋਕ ਕੋਈ ਅ, ਦਿਖਾਈ ਦਿੰਦੇ ਨੇ ਤਾਂ ਉਹਨਾਂ ਦੀ ਅ, ਵਿਸ਼ੇਸ਼ ਤੌਰ ਤੇ ਜਿਹੜੀ ਚੈਕਿੰਗ ਉਹ ਕੀਤੀ ਜਾ ਰਹੀ ਹੈ। ਤਾਂ ਇਹ ਅਲੱਗ ਚੈਕਿੰਗ ਪੂਰੀ ਤਰ੍ਹਾਂ ਜਿਹੜਾ ਕੀਤਾ ਜਾ ਰਿਹਾ ਤਾਂ ਉਸ ਤਰ੍ਹਾਂ ਚੱਲ ਰਿਹਾ ਸੀ, ਉਸ ਨੂੰ ਲੈ ਕੇ ਅ, ਇੱਕ ਕਿਤੇ ਕਿਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਚੈਕਿੰਗਾਂ ਵੀ ਕੀਤੀਆਂ ਜਾਂਦੀਆਂ, ਪਰ ਅੱਜ ਪੂਰੇ ਪੰਜਾਬ ਦੀ ਗੱਲ ਕਰੀਏ।
ਤੀਹ ਜਾਣੇ ਆ ਵਿਦ ਪੀਸੀਆਰ ਪਾ ਕੇ ਤੀਹ ਜਾਣੇ।
ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜਿਹੜੇ ਲੋਕ ਅ,
ਅੱਜ ਜ਼ਿਲ੍ਹਾ ਬਠਿੰਡਾ ਅੰਦਰ ਸ਼੍ਰੀਮਤੀ ਅਮਨੀਤ ਕੌਂਡਲ ਆਈਪੀਐਸ ਐਸ ਬਠਿੰਡਾ ਦੀ ਰਹਿਨੁਮਾਈ ਹੇਠ ਤੇ ਸ਼੍ਰੀ ਨਰਿੰਦਰ ਸਿੰਘ ਐਸਪੀ ਸਿਟੀ ਦੀ ਨਿਗਰਾਨੀ ਹੇਠ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਨੂੰ ਬ- ਬਹਾਲ ਰੱਖਣ ਲਈ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ, ਜਿਸ ਵਿੱਚ ਪੂਰੇ ਸ਼ਹਿਰ ਵਿੱਚ ਨਾਕਾਬੰਦੀ ਕੀਤੀ ਹੋਈ ਹੈ, ਜਿਸ ਵਿੱਚ ਕਰੀਬ ਦੋ ਸੌ ਦੇ ਕਰੀਬ ਮੁਲਾਜ਼ਮ ਲੱਗੇ ਹੋਏ ਲੱਗੇ ਹੋਏ ਹੈ। ਪੀਸੀਆਰ ਤੇ ਟ੍ਰੈਫਿਕ ਵੱਖਰੀ ਲੱਗੀ ਹੋਈ ਹੈ, ਜਿਸ ਵਿੱਚ ਅਸੀਂ ਟੂ ਵੀਲਰ ਤੇ ਫੋਰ ਵੀਲਰ ਵਹੀਕਲਾਂ ਚੈੱਕ ਕਰ ਰਹੇ ਹਾਂ ਜੀ।
ਕਾਰਨ ਕੀ ਹੈ ਨਾਕੇ ਲਿਆਉਣ ਦਾ ਇੰਨੀ?
ਇਹ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਲਈ ਸਪੈਸ਼ਲ ਚੈੱਕ ਚੈੱਕ ਕਰ ਰਹੀ ਜੀ। ਇਹਦੇ ਵਿੱਚ ਖਾਸ ਕਰਕੇ ਜਿੰਨਾ ਚ ਅ, ਮਤਲਬ ਮੋਟਰਸਾਈਕਲ ਜਿਹੜੇ ਡਰਾਈਵ ਕਰ ਰਹੇ ਮੂੰਹ ਬੰਨੇ ਹੋਏ, ਜਾਂ ਕੋਈ ਟ੍ਰਿਪਲ ਰਾਈਡਿੰਗ ਕਰ ਰਿਹਾ, ਜਾਂ ਕੋਈ ਟ੍ਰੈਫਿਕ ਨਿਯਮਾਂ ਨੂੰ ਉਲੰਘਣਾ ਕਰਦਾ, ਉਹਦੇ ਵਾਸਤੇ ਚੈੱਕ ਚੱਲਦੀ ਹੈ।
ਇੱਕ ਤੇ ਅਮਰੀਕ ਸਿੰਘ ਰੋਡ ਤੇ ਇੱਕ ਵੱਡੀ ਲੁੱਟ ਹੋਈ ਸੀ, ਉਸ ਦੇ ਵਿੱਚ ਕੁਝ ਪਤਾ ਕਰ ਸਕੇ?
ਨਹੀਂ, ਉਹ ਸਾਡਾ ਚੱਲ ਰਿਹਾ ਜੀ ਹਜੀ, ਉਹਦੇ ਬਾਰੇ ਜਲਦੀ ਦੱਸਾਂਗੇ। ਪੂਰੇ ਜ਼ਿਲ੍ਹੇ 'ਚ ਵੀ ਹੁੰਦੀ ਹੋਈ ਹੋਈ ਹੈ ਤੇ ਸ਼ਹਿਰ 'ਚ ਵੀ ਨਾਕਾਬੰਦੀ ਕੀਤੀ ਹੋਈ ਹੈ। ਸ਼ਹਿਰ 'ਚ ਛੇ ਜਗ੍ਹਾ ਤੇ ਵੱਖ ਵੱਖ ਜਗ੍ਹਾ ਤੇ ਨਾਕਾਬੰਦੀ ਕੀਤੀ ਹੋਈ ਹੈ।
ਕਿੰਨੇ ਮੁਲਾਜ਼ਮ ਤਾਇਨਾਤ ਕੀਤੇ ਗਏ ਸਰ?
ਦੋ ਸੌ ਦੇ ਕਰੀਬ ਸਾਡੇ ਮੁਲਾਜ਼ਮ ਜਿਹੜੇ ਲੱਗੇ ਹੋਏ ਆ, ਬਾਕੀ ਪੀਸੀਆਰ ਟ੍ਰੈਫਿਕ ਵੱਖਰੀ ਲੱਗੀ ਹੋਈ ਹੈ ਜੀ।
ਪਿਛਲੇ ਦਿਨ ਨਸ਼ਾ ਦੀ ਵੱਡੀ ਪੱਧਰ ਤੇ ਫੜਿਆ ਗਿਆ, ਉਸ ਨੂੰ ਲੈ ਕੇ ਸਖਤ ਵਰਤੀ ਜਾ ਰਹੀ ਹੈ।
ਹਾਂਜੀ, ਉਸ ਉਸੇ ਕਰਕੇ, ਨਸ਼ੇ ਕਰਕੇ ਵੀ ਜਿਹੜਾ ਅ, ਹੋ ਰਿਹਾ ਤੇ ਬਾਕੀ ਜਿਹੜਾ ਟ੍ਰੈਫਿਕ ਨਿਯਮ ਦੀ ਉਲੰਘਣਾ ਕਰਦਾ ਜਾਂ ਕੋਈ ਅਮਨ ਸਥਿਤੀ ਨੂੰ ਭੰਗ ਕਰਦਾ, ਉਸ ਵਾਸਤੇ ਕੀਤੀ ਹੋਈ ਹੈ।